ਸਤਿ ਸ੍ਰੀ ਅਕਾਲ ਦੋਸਤੋ, PB64 study point YouTube channel ਤੇ ਤੁਹਾਡਾ ਸਵਾਗਤ ਹੈ। ਸਾਥੀਓ, ਚੈਨਲ ਨੂੰ Subscribe ਜ਼ਰੂਰ ਕਰੋ, ਵੀਡੀਓ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਦੋਸਤੋ, Physical Education ਦੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਹਾਜ਼ਰ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਪ੍ਰਸ਼ਨ ਨੰਬਰ 1, ਹੇਠ ਲਿਖੇ ਵਿਟਾਮਿਨਾਂ ਦਾ ਚੰਗਾ ਸਰੋਤ ਨਹੀਂ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 1, ਦੁੱਧ। ਪ੍ਰਸ਼ਨ ਨੰਬਰ 2, ਬਾਹਾਂ ਦੇ ਪਿਛਲੇ ਪਾਸੇ ਐਕਸਟੈਂਸਰ ਮਾਸਪੇਸ਼ੀ ਨੂੰ ਕਿਹਾ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 2, ਟਰਾਈਸੈਪਸ। ਪ੍ਰਸ਼ਨ ਨੰਬਰ 3, ਹੱਡੀਆਂ ਦੀ ਸਿਹਤ ਵਿੱਚ ਯੋਗਦਾਨ ਪਾਉਣ ਵਾਲਾ ਪ੍ਰਾਇਮਰੀ ਪੌਸ਼ਟਿਕ ਤੱਤ ਕੀ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 3, ਕੈਲਸ਼ੀਅਮ। ਪ੍ਰਸ਼ਨ ਨੰਬਰ 4, 4x100 metre ਰਿਲੇ ਵਿੱਚ ਐਕਸਚੇਂਜ ਜ਼ੋਨ ਦੀ ਲੰਬਾਈ ਕੀ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 3, 20 ਮੀਟਰ। ਪ੍ਰਸ਼ਨ ਨੰਬਰ 5, ਪਿੰਜਰ ਦੀਆਂ ਮਾਸਪੇਸ਼ੀਆਂ ਨੂੰ ਕੋਲੇਜਨ ਅਤੇ ਗੈਰ ਲਚਕੀਲੇ ਰੇਸ਼ਿਆਂ ਦੇ ਬੰਡਲ ਦੁਆਰਾ ਹੱਡੀਆਂ ਨੂੰ ਨਾਲ ਜੋੜਿਆ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 1, ਨਸਾਂ। ਪ੍ਰਸ਼ਨ ਨੰਬਰ 6, ਹੁਨਰ ਪ੍ਰਾਪਤੀ ਮੁੱਖ ਤੌਰ 'ਤੇ ਨਿਰਭਰ ਕਰਦੀ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 2, ਤਾਲਮੇਲ ਦੀ ਯੋਗਤਾ। ਪ੍ਰਸ਼ਨ ਨੰਬਰ 7, ਚਿੱਟੇ ਰਕਤਾਣੂਆਂ ਦੇ ਅਸਧਾਰਨ ਤੌਰ 'ਤੇ ਘੱਟ ਪੱਧਰ ਨੂੰ ਦਿੱਤੇ ਗਏ ਸ਼ਬਦ ਦਾ ਨਾਂ ਦੱਸੋ। ਇਸ ਦਾ ਸਹੀ ਜਵਾਬ ਹੈ ਨੰਬਰ 2, ਲਿਊਕੋਪੇਨੀਆ। ਪ੍ਰਸ਼ਨ ਨੰਬਰ 8, ਖੱਬੀ ਐਟਰੀਅਮ ਅਤੇ ਖੱਬੀ ਵੈਂਟਰੀਕਲ ਦੇ ਵਿਚਕਾਰ ਵਾਲਵ ਦਾ ਨਾਂ ਕੀ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 1, ਮਿਤਰਲ ਵਾਲਵ। ਪ੍ਰਸ਼ਨ ਨੰਬਰ 9, ਭਾਰਤ ਵਿੱਚ ਮਨੋਰੰਜਨ ਅੰਦੋਲਨ ਦੀ ਸ਼ੁਰੂਆਤ ਕਿਸ ਦੁਆਰਾ ਕੀਤੀ ਗਈ?
ਇਸ ਦਾ ਸਹੀ ਜਵਾਬ ਹੈ ਨੰਬਰ 3, GD Sodhi. ਦੋਸਤੋ, ਚੈਨਲ ਨੂੰ Subscribe ਜਰੂਰ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਪ੍ਰਸ਼ਨ ਨੰਬਰ 10, ਯੋਜਨਾ ਬਣਾਉਣ ਵੇਲੇ ਭੂਗੋਲਿਕ ਅਤੇ ਮੌਸਮੀ ਸਥਿਤੀਆਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 3, ਬਾਹਰੀ ਗਤੀਵਿਧੀਆਂ। ਪ੍ਰਸ਼ਨ ਨੰਬਰ 11, ਉਚਾਈ ਮਾਪਣ ਵਾਲੇ ਯੰਤਰ ਨੂੰ ਕਿਹਾ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 1, ਸਟੈਡੀਓਮੀਟਰ। ਪ੍ਰਸ਼ਨ ਨੰਬਰ 12, ਇੱਕ ਧੜਕਣ ਵਿੱਚ ਦਿਲ ਦੁਆਰਾ ਪੰਪ ਕੀਤੇ ਜਾਣ ਵਾਲੇ ਖੂਨ ਦੀ ਮਾਤਰਾ ਨੂੰ ਕਿਹਾ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 2, ਸਟ੍ਰੋਕ ਵਾਲੀਅਮ। ਪ੍ਰਸ਼ਨ ਨੰਬਰ 13, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਰੀਰ ਦੀ ਕਠੋਰਤਾ ਨੂੰ ਇਸ ਦੇ ਮੁੱਖ ਉਦੇਸ਼ਾਂ ਵਜੋਂ ਦਰਸਾਉਂਦਾ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 4, ਸਰੀਰਕ ਸਿਖਲਾਈ। ਪ੍ਰਸ਼ਨ ਨੰਬਰ 14, ਇੱਕ ਵਿਗਾੜ ਦੂਜੇ ਦੇ ਵਿਕਾਸ ਦਾ ਕਾਰਨ ਬਣ ਸਕਦਾ ਹੈ। ਇਸ ਦੇ ਨਤੀਜੇ ਵਜੋਂ ਗੋਡਿਆਂ ਵਿੱਚ ਦਸਤਕ ਹੋ ਸਕਦੀ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 3, ਝੁਕਦੀਆਂ ਲੱਤਾਂ। ਪ੍ਰਸ਼ਨ ਨੰਬਰ 15, ਬਚਪਨ ਵਿੱਚ ਵਿਅਕਤੀ ਦਾ ਵਿਵਹਾਰ ਜ਼ਿਆਦਾਤਰ ਇਹਨਾਂ ਦੁਆਰਾ ਪ੍ਰਭਾਵਿਤ ਹੁੰਦਾ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 4, ਪਰਿਵਾਰ। ਪ੍ਰਸ਼ਨ ਨੰਬਰ 16, ਹੇਠਾਂ ਦਿੱਤੇ ਵਿੱਚੋਂ ਇੱਕ ਕੰਡੀਲੋਇਡ ਜੋੜਾਂ ਦੀ ਇੱਕ ਸ਼ਾਨਦਾਰ ਉਦਾਹਰਨ ਹੈ। ਇਸ ਦਾ ਸਹੀ ਜਵਾਬ ਹੈ ਨੰਬਰ 1, ਗੁੱਟ ਦਾ ਜੋੜ। ਦੋਸਤੋ, ਚੈਨਲ ਨੂੰ Subscribe ਜਰੂਰ ਕਰੋ, ਵੀਡੀਓ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਪ੍ਰਸ਼ਨ ਨੰਬਰ 17, ਸਿੱਲਰ ਅਤੇ ਸਪੈਂਸਰ ਖੇਡ ਦੇ ਹੇਠਾਂ ਦਿੱਤੇ ਸਿਧਾਂਤਾਂ ਵਿੱਚੋਂ ਇੱਕ ਨਾਲ ਜੁੜੇ ਹੋਏ ਹਨ।
ਇਸ ਦਾ ਸਹੀ ਜਵਾਬ ਹੈ ਨੰਬਰ 2, ਪੁਨਰ ਸਥਾਪਨਾ। ਪ੍ਰਸ਼ਨ ਨੰਬਰ 18, ਖੋ ਖੋ ਮੈਚ ਲਈ ਲੋੜੀਂਦੇ ਅਧਿਕਾਰੀਆਂ ਦੀ ਕੁੱਲ ਗਿਣਤੀ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 1, 6। ਪ੍ਰਸ਼ਨ ਨੰਬਰ 19, ਤਕਨੀਕੀ ਸ਼ਬਦਾਂ ਵਿੱਚ ਮਾਸਪੇਸ਼ੀ ਖਿੱਚਣ ਨੂੰ ਕਿਹਾ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 2, ਖਿਚਾਅ। ਪ੍ਰਸ਼ਨ ਨੰਬਰ 20, ਸਰੀਰਕ ਸਿੱਖਿਆ ਦੀ ਜਰਮਨ ਧਾਰਨਾ ਦੇ ਅਨੁਸਾਰ ਸਾਰੀਆਂ ਖੇਡਾਂ ਦੀ ਮਾਂ ਹੈ? ਇਸ ਦਾ ਸਹੀ ਜਵਾਬ ਹੈ ਨੰਬਰ 2, ਜਿਮਨਾਸਟਿਕ। ਜਿਮਨਾਸਟਿਕ ਖੇਡ ਨੂੰ ਸਾਰੀਆਂ ਖੇਡਾਂ ਦੀ ਮਾਂ ਕਿਹਾ ਜਾਂਦਾ ਹੈ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।